ਇੱਕ ਗੱਲ ਅਸੀਂ ਬੜੇ ਕੌਨਫੀਡੈਂਸ ਨਾਲ ਹਰ ਇੱਕ ਨੂੰ ਕਹਿੰਦੇ ਹਾਂ, ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ, ਤੁਹਾਨੂੰ ਦੁੱਖ ਨਹੀਂ ਵਿਆਪਣਗੇ। ਸੰਗਤ ਜੀ, ਜਦੋਂ ਤੁਸੀਂ ਇਤਿਹਾਸ ਜਾਂ ਗੁਰਬਾਣੀ ਦੀ ਰੋਸ਼ਨੀ ਵਿੱਚ ਇਹਨਾਂ ਤਿੰਨ ਗੱਲਾਂ ਨੂੰ ਵੇਖਾਂਗੇ ਤਾਂ ਅਸੀਂ ਬਿਲਕੁਲ ਰੋਂਗ ਕਹਿ ਰਹੇ ਹਾਂ, ਕਿਉਂਕਿ ਜਿਹਨੂੰ ਇਹ ਤਿੰਨ ਗੱਲਾਂ ਕਹੀਆਂ ਜਾ ਰਹੀਆਂ, ਉਹ ਸਾਡੇ ਤੇ ਸਵਾਲ ਕਰ ਸਕਦਾ, ਜੇ ਬਾਣੀ ਪੜ੍ਹਨ ਦੇ ਨਾਲ ਦੁੱਖ ਨਹੀਂ ਆਉਂਦਾ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤਾਂ ਬਾਣੀ ਦੇ ਰਚੇਤਾ ਨੇ, ਫਿਰ ਉਹਨਾਂ ਤੇ ਐਡਾ ਵੱਡਾ ਦੁੱਖ ਕਿਉਂ ਆਇਆ? ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬਾਣੀ ਦੇ ਰਚੇਤਾ ਨੇ, ਫਿਰ ਉਹਨਾਂ ਨੂੰ ਐਡਾ ਵੱਡਾ ਦੁੱਖ ਕਿਉਂ ਆਇਆ? ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਣੀਕਾਰ ਨੇ, ਫਿਰ ਉਹਨਾਂ ਨੂੰ ਐਡਾ ਵੱਡਾ ਦੁੱਖ ਕਿਉਂ ਆਇਆ? ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਨੂੰ ਇਹ ਗੱਲ ਕਹਿਣੀ ਆ, ਇਹ ਗੱਲ ਕਹੋ, ਭਾਈ ਬਾਣੀ ਇਸ ਕਰਕੇ ਪੜ੍ਹਨੀ ਆ ਕਿ ਬਾਣੀ ਪੜ੍ਹਦਿਆਂ ਪੜ੍ਹਦਿਆਂ ਅਸੀਂ ਅੰਦਰੋਂ ਇੰਨੇ ਕੁ ਤਾਕਤਵਰ ਹੋ ਜਾਈਏ ਕਿ ਆਇਆ ਹੋਇਆ ਦੁੱਖ ਵੀ ਸਾਡੀ ਜ਼ਿੰਦਗੀ ਵਿੱਚ ਸੁੱਖ ਬਣ ਕੇ ਨਿਕਲ ਜਾਏ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਸ ਗੱਲ ਉੱਤੇ ਬੜਾ ਸੋਹਣਾ ਵਿਚਾਰ ਦਿੱਤਾ। ਮਹਾਰਾਜ ਜੀ ਕਹਿੰਦੇ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਭਾਈ ਵੀਰ ਸਿੰਘ ਜੀ ਜਦੋਂ ਇਸ ਗੱਲ ਉੱਤੇ ਆਪਣਾ ਵਿਊ ਦਿੰਦੇ ਆ, ਤਾਂ ਭਾਈ ਵੀਰ ਸਿੰਘ ਕਹਿੰਦੇ, ਜਦੋਂ ਪਾਣੀ ਆਪਣੇ ਵਹਾਅ ਵਿੱਚ ਵਗਦਾ, ਛੋਟੇ-ਛੋਟੇ ਪੱਥਰਾਂ ਨੂੰ ਚੀਰ ਕੇ ਉਹ ਅੱਗੇ ਨਿਕਲ ਜਾਂਦਾ ਹੈ, ਪਰ ਉਹੀ ਪਾਣੀ ਜਦੋਂ ਜਾ ਕੇ ਚਟਾਨ ਦੇ ਨਾਲ ਟਕਰਾਉਂਦਾ ਹੈ, ਤਾਂ ਉਸ ਪਾਣੀ ਨੂੰ ਆਪਣਾ ਰਸਤਾ ਬਦਲਣਾ ਪੈਂਦਾ, ਚਟਾਨ ਉੱਥੇ ਦੀ ਉੱਥੇ ਖੜ੍ਹੀ ਰਹਿੰਦੀ ਆ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਕਰਕੇ ਪੜ੍ਹਨੀ ਆ, ਸਿਮਰਨ ਇਸ ਕਰਕੇ ਕਰਨਾ ਹੈ, ਸੇਵਾ ਇਸ ਕਰਕੇ ਕਰਨੀ ਆ ਕਿ ਅਸੀਂ ਆਪਣੇ ਆਪ ਨੂੰ ਅੰਦਰੋਂ ਇੰਨੇ ਕੁ ਤਕੜੇ ਕਰ ਲਈਏ ਕਿ ਸਾਡੇ ਅੰਦਰੋਂ ਇੱਕ ਆਵਾਜ਼ ਨਿਕਲੇ, ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਜਿੱਦਣ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਹੁੰਚਦੇ ਆ, ਪਿੱਛੋਂ ਮੁਗਲ ਸੈਨਾ ਦਾ ਜਿਹਨੂੰ ਕਹਿ ਦਈਏ ਵੀ ਸੈਲਾਬ ਆ, ਅੱਗੋਂ ਸਰਸਾ ਨਦੀ ਚੜ੍ਹੀ ਹੋਈ ਆ, ਥੱਲਿਓਂ ਠੰਡੀ ਧਰਤੀ, ਉੱਤੋਂ ਮੀਂਹ ਵਰਸਦਾ, ਪਰ ਅੰਮ੍ਰਿਤ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਸਾ ਦੀ ਵਾਰ ਦਾ ਕੀਰਤਨ ਕਰਨਾ ਨਹੀਂ ਭੁੱਲਦੇ। ਸੱਚੇ ਪਾਤਸ਼ਾਹ ਮਹਾਰਾਜ ਨੂੰ ਪਤਾ, ਜੇ ਅੱਜ ਅਸੀਂ ਇੱਥੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਭੁੱਲ ਜਾਵਾਂਗੇ ਤਾਂ ਲੋਕ ਕਹਿਣਗੇ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁੱਖਾਂ ਵਿੱਚ ਬਾਣੀ ਚੇਤੇ ਨਹੀਂ ਤੇ ਅਸੀਂ ਨਹੀਂ ਪੜ੍ਹਾਂਗੇ ਤੇ ਕੀ ਹੋ ਜਾਏਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਸ ਔਖੀ ਘੜੀ ਵਿੱਚ ਬਾਣੀ ਪੜ੍ਹਨ ਦਾ ਮਕਸਦ ਹੀ ਇਹ ਸੀ ਕਿ ਸਿੱਖਾ, ਬਾਣੀ ਨਾਲ ਜੁੜਿਆ ਰਹੇ, ਔਖੀ ਘੜੀ ਵੀ ਤੇਰੀ ਜ਼ਿੰਦਗੀ ਵਿੱਚ ਸੌਖੀ ਬਣ ਕੇ ਨਿਕਲ ਜਾਏਗੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਤੇ ਇੱਥੋਂ ਤੱਕ ਬਚਨ ਕਹਿ ਦਿੱਤੇ, ਕਹਿੰਦੇ ਅਸੀਂ ਤੁਹਾਨੂੰ ਇੱਕ ਸੁਝਾਅ ਦਿੰਦੇ ਹਾਂ, ਕਦੇ-ਕਦੇ ਆਪਣੀ ਜ਼ਿੰਦਗੀ ਵਿੱਚ ਅਰਦਾਸ ਕਰਕੇ ਦੁੱਖ ਵੀ ਮੰਗਿਆ ਕਰੋ। ਮਹਾਰਾਜ ਜੀ ਕਿਉਂ? ਕਹਿੰਦੇ ਕਈ ਵਾਰ ਦੁੱਖ ਦਵਾ ਦਾ ਕੰਮ ਕਰ ਜਾਂਦਾ ਤੇ ਸੁੱਖ ਰੋਗ ਦਾ ਕੰਮ ਕਰਦਾ। ਮਹਾਰਾਜ ਜੀ, ਉਹ ਕਿੱਦਾਂ? ਕਹਿੰਦੇ ਜਦੋਂ ਦੁੱਖ ਆਇਆ ਉਦੋਂ ਬਾਣੀ ਵੀ ਜ਼ਿਆਦੀ, ਜਦੋਂ ਦੁੱਖ ਆਇਆ ਉਦੋਂ ਸਿਮਰਨ ਵੀ ਜ਼ਿਆਦਾ, ਜਦੋਂ ਦੁੱਖ ਆਇਆ ਉਦੋਂ ਸੇਵਾ ਵੀ ਜ਼ਿਆਦੀ, ਜਦੋਂ ਦੁੱਖ ਆਇਆ ਉਦੋਂ ਫਿਰ ਬੇਨਤੀਆਂ ਵੀ ਜ਼ਿਆਦੀਆਂ ਹੁੰਦੀਆਂ, ਕਿਉਂਕਿ ਜਦੋਂ ਸੁੱਖ ਆਉਂਦਾ ਉਦੋਂ ਤਾਂ ਗੁਰਦੁਆਰੇ ਦਾ ਰਸਤਾ ਭੁੱਲ ਜਾਂਦੇ ਆ। ਇਸੇ ਕਰਕੇ ਮਹਾਰਾਜ ਨੇ ਕਿਹਾ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਬਹੁਤਾਤ ਸੱਜਣ ਤੁਹਾਨੂੰ ਮਿਲਣਗੇ, ਭਾਈ ਗੁਰਦੁਆਰੇ ਆਇਆ ਕਰੋ। ਕਹਿੰਦੇ ਭਾਈ ਸਾਹਿਬ ਕੀ ਕਰਨ ਵਾਸਤੇ ਆਉਣਾ, ਘਰ ਬਹੁਤ ਵੱਡਾ ਹੈ, ਬੱਚੇ ਸੈਟਲ ਆ, ਗੱਡੀਆਂ ਘਰ ਵਿੱਚ ਨੇ, ਕਾਰੋਬਾਰ ਬਹੁਤ ਵੱਡਾ, ਹੁਣ ਗੁਰਦੁਆਰੇ ਕਿਸ ਵਾਸਤੇ ਜਾਣਾ? ਮਹਾਰਾਜ ਜੀ ਕਹਿੰਦੇ ਨਹੀਂ ਭਾਈ, ਗੁਰਦੁਆਰੇ ਆਉਣਾ ਇਸ ਕਰਕੇ ਨਹੀਂ ਕਿ ਤੁਹਾਨੂੰ ਦੁਨਿਆਵੀ ਪਦਾਰਥ ਹੀ ਚਾਹੀਦੇ ਆ। ਜਦੋਂ ਗੁਰਦੁਆਰਾ ਆਉਣਾ, ਇਹ ਸਮਝ ਕੇ ਆਓ ਕਿ ਅਸੀਂ ਰੂਹਾਨੀਅਤ ਦੇ ਘਰ ਵਿੱਚ ਚੱਲੇ ਆ, ਇੱਥੋਂ ਆਣ ਕੇ ਅਸੀਂ ਰੂਹਾਨੀਅਤ ਨੂੰ ਪ੍ਰਾਪਤ ਕਰਨਾ ਹੈ।